ਇਧਰ ਜੱਤਸਰ ਗਿਆਨੀ ਰਕबीर ਸਿੰਘ ਹੋਰਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਹਵਾਲੇ ਨਾਲ ਜਿਹੜੇ ਡੇਰਾ ਸਿਰਸਾ ਮੁਖੀ ਨੂੰ ਫਰਲੋ ਮਿਲਿਆ ਉਹਦੇ ਪਰਸਵਾਲ ਖੜਾ ਕੀਤਾ ਜੱਤਸਰ ਗਿਆਨੀ ਰਕबीर ਸਿੰਘ ਕਹਿੰਦੇ ਕਿ ਕਿਹੜਾ ਪੈਮਾਨਾ ਕਿ ਇੱਕ ਬਲਾਤਕਾਰੀ ਨੂੰ बार-बार ਹਰਿਆਣਾ ਸਰਕਾਰ ਫਰਲੋ ਦਿੰਦੀ ਆ ਵੋਟਾਂ ਦਾ ਹਵਾਲਾ ਭਾਈ ਇਹ ਚੋਣਾ ਦੀ ਖੇਡ ਹੈ ਤੇ ਦੂਸਰੇ ਪਾਸੇ ਕਹਿੰਦੇ ਜਿਹੜੀ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਜਿਹੜੀ ਆਪਣੀ ਤਹਿ ਸਜ਼ਾ ਵੀ ਭੁਗਤ ਚੁੱਕੇ ਨੇ ਉਹਨਾਂ ਦੀ ਵੀ ਰਹੀ ਨਹੀਂ ਸੋ ਕੱਲ ਤੱਕ ਸਭ ਦੇ ਜੱਥੇ ਸਰ ਗਿਆਨੀ ਰਗਵੀਰ ਸਿੰਘ ਹੋਰਾਂ ਨੇ ਡੇਰ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ ਨੂੰ ਫਰ ਲੋ ਦੇਣ ਤੇ ਸਵਾਲ ਚੁੱਕਿਆ ਜਿ세 ਕਹਿੰਦੇ ਰਗਵੀਰ ਸਿੰਘ ਨੇ ਕਿ ਰੈਪਿਸਟ ਨੂੰ ਹਰਿਆਣਾ ਚੋਣਾਂ ਤੋਂ ਪਹਿਲਾਂ ਫਰ ਲੋ ਦਿੱਤੀ ਜਾਂਦੀ ਹੈ ਬਰਾਤਕਾਰ ਨੂੰ ਫਰ ਲੋ ਦਿੱਤੀ ਜਾਂਦੀ ਹੈ ਪਰ ਇਹ ਨਿਆਂ ਨਹੀਂ ਹੈ ਉਹ ਕਹਿੰਦੇ ਕਿ ਜੇਲਾਂ ਚ ਬੰਦ ਬੰਦੀ ਸਿੰਘਾਂ ਨੂੰ ਰਿਹਾ ਵੀ ਨਹੀਂ ਕੀਤਾ ਜਾਂਦਾ ਇਹਨਾਂ ਨੂੰ ਗੁਰ ਸਿੰਘਾ ਨੂੰ ਕਿਹਾ ਕਿ ਸਿੱਖਾਂ ਦੇ ਨਾਲ ਅਨਿਆਇ ਹੋ ਰਿਹਾ ਧਰਮ ਦੀ ਖਾਤਰ ਜੇਲ੍ਹਾਂ 'ਚ ਬੰਦ ਸਿੱਖਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾਂਦਾ ਉਹ ਕਹਿੰਦੇ ਕਿ 32 ਸਾਲਾਂ ਤੋਂ ਜੇਲ੍ਹਾਂ 'ਚ ਬੰਦ ਨੇ ਸਜ਼ਾ ਪੂਰੀਆਂ ਹੋ ਚੁੱਕੀਆਂ ਨੇ ਉਹਦੇ ਬਾਅਦ ਵੀ ਰਿਹਾਈ ਨਹੀਂ ਮਿਲ ਰਹੀ ਤੇ ਉਹਨਾਂ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇਸ ਮਸਲੇ ਤੇ ਮੁੜ ਵਿਚਾਰਨ ਦੀ ਅਪੀਲ ਕੀਤੀ ਹੈ ਉਹਨਾਂ ਨੇ ਕਿਹਾ ਕਿ ਪੈਂਡਿੰਗ ਮਾਮਲੇ ਨੇ ਤੁਸੀਂ ਉਹਨਾਂ ਤੇ ਗੌਰ ਕਰੋ ਉਹਨਾਂ ਨੇ ਬਲਵੰਤ ਸਿੰਘ ਰਾਜੂਵਾਲਾ ਦੇ ਹਵਾਲੇ ਨਾਲ ਵੀ ਕਿਹਾ ਕਿ 12 ਸਾਲਾਂ ਤੋਂ ਮਾਮਲਾ ਪੈਂਡਿੰਗਾ ਸਰਕਾਰ ਫੈਸਲਾ ਨਹੀਂ ਲੈ ਪਾਰੀ ਕਿ ਉਹਦੀ ਫਾਂਸੀ ਨੂੰ ਉਮਰ ਕੈਚ ਬਦਲਣਾ ਜਾਂ ਨਹੀਂ ਬਦਲਣਾ ਕਹਿੰਦੇ ਮਾਨਜੋਗ ਅਦਾਲਤ ਨੇ ਸਰਕਾਰ ਤੇ ਛੱਡਿਆ ਹੋਇਆ 12 ਸਾਲ ਤੋਂ ਸਰਕਾਰ ਦੇ ਪਾਲੇ ਚ ਹੈ ਫੈਸਲਾ ਪਰ ਸਰਕਾਰ ਇਹ ਫੈਸਲਾ ਨਹੀਂ ਕਰ ਪਾਰੀ ਕਹਿੰਦੇ ਇਹ ਤੱਕਾ ਹੀ ਨਹੀਂ ਤਾਂ ਹੋਰ ਕੀ ਆ ਉਹਨਾਂ ਨੇ ਰਵਨੀਤ ਬਿੱਟੂ ਦੀ ਚੋਣ ਰੈਲੀ ਦੇ ਦੌਰਾਨ ਅੰਮਿਤ ਸ਼ਾਹ ਦੇ ਦਿੱਤੇ ਭਾਸ਼ਣ ਦੇ ਵਾਰਨ ਵੀ ਕਿਹਾ ਕਿ ਗ੍ਰਹਿ ਮੰਤਰੀ ਹਰੋਂ ਦੇ ਬੋਲ ਇਹ ਸਹੀ ਨਹੀਂ ਸੀਗੇ ਕਿ ਅਸੀਂ ਇਹਨਾਂ ਨੂੰ ਮਾਫ ਨਹੀਂ ਕਰਾਂਗੇ ਕਹਿੰਦੇ ਕਿ ਇਹ ਸੰਕੇਤ ਕਰਦਾ ਹੈ ਕਿ ਉਹਨਾਂ ਦੀ ਭਾਵਨਾ ਕਿਹੋ ਜਿਹੀ ਹੈ ਤੇ ਸੈਕੰਡਰੀ ਕੁਮਰ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਕਿ ਹਰ ਸਾਲ ਜਦੋਂ ਦੇਸ਼ ਆਜ਼ਾਦੀ ਦਿਹਾੜਾ ਮਨਾਉਂਦਾ ਹੈ ਅਸੀਂ ਵਟਵਾਰੇ ਦੀ ਪੀੜ ਤੇ ਉਸ ਵਟਵਾਰੇ ਦੀ ਪੀੜ ਦੇ ਦੌਰਾਨ ਮਾਰੇ ਗਏ ਆਪਣੇ ਹੀ ਭਰਾਵਾਂ ਨੂੰ ਯਾਦ ਕਰਦੇ ਹਾਂ ਤੇ ਉਹਨਾਂ ਦੀ ਯਾਦ ਚ ਅਖੰਡ ਪਾਠ ਸਾਹਿਬ ਦੇ ਪਾਠ ਕਰਾਈ ਜਾਂਦੇ ਨੇ ਹੈਨਾ ਤੇ ਉਹ ਉਸ ਦੇ ਭੋਗ ਪਾਏ ਜਾਂਦੇ ਨੇ ਉਹ ਕਹਿੰਦੇ ਕਿ ਹਰ ਸਾਲ 15 ਅਗਸਤ ਨੂੰ 47 ਨੂੰ ਵਟਵਾਰੇ ਦੇ ਵਕਤ ਮਾਰੇ ਗਏ ਜਿਨਨੇ ਵਾਸੀ ਨੇ ਚਾਹੇ ਇੱਧਰ ਨੇ ਚਾਹੇ ਉੱਧਰ ਦੇ ਉਹਨਾਂ ਦੀ ਕਹਿੰਦੇ ਆਤਮਿਕ ਸ਼ਾਂਤੀ ਲਈ ਪਾਠ ਕਰਵਾਇਆ ਜਾਂਦਾ ਤੇ ਪਰ ਕਹਿੰਦੇ ਅਫਸੋਸ ਇਸ ਗੱਲ ਦਾ ਕਿ ਨਾ ਭਾਰਤ 'ਚ ਨਾ ਪਾਕਿਸਤਾਨ 'ਚ ਕਦੇ ਸੰਸਦ ਦੇ ਵਿੱਚ ਉਹਨਾਂ ਨੂੰ ਯਾਦ ਨਹੀਂ ਕੀਤਾ ਜਾਂਦਾ ਕਹਿੰਦੇ ਇਹ ਪੀੜਤਾਇਕ ਗੱਲ ਸੋ ਡੇਰਾ ਸਿਰਸਾ ਮੁਖੀ ਨੂੰ ਹਰਿਆਣੇ ਦੀਆਂ ਚੋਣਾਂ ਤੋਂ ਪਹਿਲਾਂ 10ਵੀਂ ਵਾਰ ਪਰੋਲ ਮਿਲੀ ਹੈ ਤੇ 10 ਵਾਰ ਦੀ ਪਰੋਲ 'ਚੋਂ ਭਗਲ ਕਰ ਚੁੱਕੇ ਹਾਂ ਉਸ ਦਿਨ ਵੀ ਕਿ 6 ਵਾਰ ਪਰੋਲੈਂਚ ਚੋਣਾ ਦੇ ਨਾਲ ਨਾਲ ਮਿਲੀ ਹੈ ਚਾਹੇ ਚੋਣਾ Rajasthan ਚ ਹੋਣ ਚਾਹੇ ਚੋਣਾ Himachal Haryana ਦੀਆਂ ਹੋਣ ਚਾਹੇ ਉਹ ਪੰਜਾਬ ਦੀਆਂ ਹੋਣ ਚਾਹੇ ਉਹ ਵਿਧਾਨ ਸਭਾ ਦੀਆਂ ਹੋਣ ਚਾਹੇ ਉਹ ਨਗਰ ਨਿਗਮ ਪੰਚਾਇਤੀਆਂ ਹੋਣ ਖੇਡ ਸਾਰਾ ਚੋਣਾ ਨਾਲ ਜੁੜਿਆ ਹੈ